ਜੀ ਤੁਹਾਨੂੰ ਨਾ ਅੱਜ ਇੱਕ ਚੀਜ਼ ਦਿਖਾਉਣੇ ਆ ਸਿਰੇ ਦੀ ਵਧੀਆ, ਕਿਉਂਕਿ ਸ਼ੌਂਕ ਹੈ ਜਿਹੜਾ ਨਾ ਉਹ ਕਿਸੇ ਵੀ ਚੀਜ਼ ਦਾ ਹੋ ਸਕਦਾ, ਤੇ ਆਹ ਚੀਜ਼ ਤਾਂ ਬੜੀ ਜ਼ਿਆਦਾ ਪਿਆਰੀ ਹੈ ਤੇ ਦੇਖਣ ਨੂੰ ਐ ਲੱਗਦਾ ਵੀ ਨਕਲੀ। ਮੈਨੂੰ ਤਾਂ ਯਕੀਨ ਹੀ ਨਹੀਂ ਆਇਆ ਕਿੰਨਾ ਟਾਈਮ ਆ ਕੇ ਇੱਥੇ ਬੈਠੇ ਰਹੇ ਵੀ ਇਹ ਯਾਰ ਨਕਲੀ ਹੈ ਕਿ ਕਿਵੇਂ। ਮੈਨੂੰ ਤਾਂ ਇਹ ਸੀ ਵੀ ਸਿੱਲਾਂ ਸੁੱਲਾਂ ਤੇ ਚੱਲਦੀ ਹੋਊ ਕਿਤੇ।
ਬਿੱਲੋ, ਓ ਬਿੱਲੋ, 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 ਹਾਂ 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 ਹਾਂ,
ਆਹ ਦੇਖੋ, ਲੈ ਲੈ ਬਈ, ਹੌਲੀ ਹੌਲੀ ਯਕੀਨ ਹੁੰਦਾ, ਪਤਾ ਲੱਗਦਾ, ਦੇਖਣ 'ਚ ਐਂ ਲੱਗਦਾ ਕਿ ਨਾ ਕਿ ਵੀ ਨਕਲੀ ਹੈ ਕਿਤੇ। ਆਹ ਦੇਖ
ਆ ਜਾ, ਆ ਜਾਓ, ਆ ਜਾਓ।
ਕਿੱਡੀ ਸੋਹਣੀ ਚੀਜ਼ ਹੈ ਯਾਰ, ਬਹੁਤ ਜ਼ਿਆਦਾ ਸੋਹਣੀ ਚੀਜ਼ ਹੈ। ਤੇ ਬਾਕੀ ਭਰਾ ਕੋਲੇ ਬੈਠੇ ਸੀ, ਹੋਰ ਵੀ ਇਹਦੇ ਜਾਨਵਰ ਦਿਖਾਵਾਂਗੇ ਹੋਰ ਵੀਡੀਓ ਦੇ ਵਿੱਚ। ਕਿਰਾਂ ਚੀਜ਼ ਪਿਆਰੀ ਲੱਗੀ ਜਦੋਂ ਦੇ ਆ ਕੇ ਬੈਠੇ ਸੀ ਬਾਈ ਕੋਲੇ ਨਾ, ਇਹੀ ਦੇਖੀ ਜਾਂਦੇ ਅਸੀਂ, ਖੇਡੀ ਜਾਂਦੇ ਇਹਦੇ ਨਾਲ, ਬਹੁਤ ਜ਼ਿਆਦਾ ਪਿਆਰੀ ਚੀਜ਼ ਹੈ। ਤੇ ਬਾਈ ਆਪਣਾ ਬਠਿੰਡੇ ਤੋਂ ਹੈ ਲੱਕੀ ਸੰਧੂ, ਤੇ ਬਾਈ ਦਾ ਫਾਰਮ ਹੈ ਡੌਗ ਫਾਰਮ, ਤੁਹਾਨੂੰ ਉਹ ਵੀ ਦਿਖਾਵਾਂਗੇ। ਤੇ ਬਾਈ ਨਾਲ ਇਹਦੇ ਬਾਰੇ ਜਾਣਕਾਰੀ ਲੈਂਦੇ ਹਾਂ ਥੋੜ੍ਹੀ ਜਿਹੀ, ਜੇ ਕਿਸੇ ਭਰਾ ਨੇ ਰੱਖਣੀ ਹੈ ਨਾ ਜਾਂ ਸ਼ੌਂਕ ਹੁੰਦਾ ਹੈ। ਤੇ ਬਾਈ ਸਤਿ ਸ਼੍ਰੀ ਅਕਾਲ ਲੱਕੀ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਹੈ?
ਠੀਕ ਹੈ ਬਾਈ, ਵਧੀਆ। ਤੇ ਬਾਈ ਇਹਦਾ ਸ਼ੌਂਕ ਕਿੱਥੋਂ ਪਿਆ, ਕਿੱਥੋਂ ਲਿਆਂਦੀ?
ਸ਼ੌਂਕ ਦੀਪ ਵੀਰੇ ਤੈਨੂੰ ਪਤਾ, ਤੂੰ ਤਾਂ ਬਹੁਤ ਟਾਈਮ ਦਾ ਆਉਣਾ ਜਾਣਾ ਹਨਾ, ਸ਼ੌਂਕ ਤੈਨੂੰ ਪਤਾ ਆਪਾਂ ਨੂੰ ਜਾਨਵਰਾਂ ਨਾਲ ਸਾਰਿਆਂ ਨੂੰ ਸ਼ੌਂਕ ਆਪਾਂ ਨੂੰ, ਪਿਆਰ ਹੈ ਆਪਾਂ ਨੂੰ ਇਹਨਾਂ ਨਾਲ, ਇਹ ਕੁਦਰਤ ਦੇ ਜੀ ਆ ਹਨਾ, ਤੇ ਇਹਨਾਂ 'ਚ ਵੀ ਸਾਹ ਤੇ ਆਪਣੇ 'ਚ ਵੀ ਸਾਹ ਗੇ।
ਹਾਂ ਹਾਂ, ਅਸੀਂ ਬਹੁਤ ਸ਼ੌਂਕ ਜਾਨਵਰ ਬਹੁਤ ਜ਼ਿਆਦਾ। ਹਾਂ ਬਿਲਕੁਲ ਬਿਲਕੁਲ,
ਤੇ ਬਾਕੀ ਹੁਣ ਤੂੰ ਇਹਦੀਆਂ ਹਰਕਤਾਂ ਦੇਖੀ ਜਾਂਦਾ, ਬੰਦਿਆਂ ਵਾਲੀਆਂ ਹੀ ਆ।
ਬਹੁਤ ਯਾਰ ਪਿਆਰੀ ਚੀਜ਼ ਹੈ। ਜੇ ਬੰਦਾ ਮੰਨ ਕੇ ਚੱਲ ਕਿੰਨੇ ਸਟ੍ਰੈਸ 'ਚ ਹੋਵੇ ਹਨਾ, ਤੇ ਆ ਕੇ ਇੱਥੇ ਬਹਿ ਜੇ ਤੇ ਬੰਦਾ ਯਾਰ।
ਬਿਲਕੁਲ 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 ਬਿਲਕੁਲ। ਇਹ ਦੀਪ ਜਦੋਂ ਇਹ ਮਸਤੀ 'ਚ ਹੁੰਦੀ ਆ ਨਾ ਵੀਰੇ, ਇਹ ਸਾਰਾ ਕੁਝ ਖਿਲਾਰ ਦਿੰਦੀ ਆ, ਆਹ ਸਾਰਾ ਕੁਝ ਪੱਟ ਦਿੰਦੀ ਆ।
ਹਾਂ ਠੀਕ ਹੈ। ਅੱਛਾ
ਜਿਹੜੇ ਕੰਕਰ ਪਏ ਆ ਇਹ ਚਲਾ ਚਲਾ ਤਾਂ ਮਾਰਦੀ ਆ। ਇੱਕ ਇਹਦੇ ਵਿੱਚ ਨਾ ਨੱਪਿਆ ਪਿਆ ਗਾ ਉਹ ਚੀਜ਼ ਐ ਖੜਮੀ ਲੱਗਦੀ ਆ, ਉਹ ਇਹਨੇ ਸਾਰਾ ਪਾ ਪਾ ਮੂੰਹ ਨਾਲ ਉਹ ਸਾਰਾ ਢੱਕਤਾ ਥੱਲੇ ਇਹਦੇ।
ਠੀਕ ਹੈ। ਅੱਛਾ ਠੀਕ ਹੈ। ਠੀਕ।
ਤਾਂ ਢੇਰੀ ਨਹੀਂ ਬਣੀ ਪਈ, ਇਹਨੇ ਮੂੰਹ ਨਾਲ ਉਹਨੂੰ ਨੱਪਿਆ ਵਾ, ਚੌੜ ਕਰਦੀ ਨੇ ਵੀ ਇੰਨਾ ਖੇਡਦੀ ਆ, ਤਾਂ ਤੱਕ ਵੀ ਛਾਲਾਂ ਮਾਰ ਦਿੰਦੀ ਆ।
ਹਾਂ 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 ਹਾਂ। ਅੱਛਾ, ਇਹਦੇ ਵਿੱਚ ਕੀ ਪਾਇਆ ਹੋਇਆ ਥੱਲੇ ਆ?
ਇਹਦੇ ਵੀਰੇ ਆਪਣੀ ਬੱਜਰੀ ਵਾਂਗੂ ਨੀ ਕੰਕਰ ਜਿਹਾ ਹੁੰਦਾ, ਉਹ ਪਾਇਆ ਵਾ ਵਿੱਚ।
ਹਾਂ ਹਾਂ ਹਾਂ,
ਇਹਦੇ ਇੱਕ ਦਵਾਈ ਪੈਂਦੀ ਹੈਗੀ ਤੇ ਇੱਕ ਨਮਕ ਪੈਂਦਾ, ਤੇ ਥੱਲੇ ਵਾਲਾ ਪਾਣੀ ਪਾਉਣੇ ਆਪਾਂ ਇਹਦੇ 'ਚ।
ਠੀਕ ਹੈ ਠੀਕ ਠੀਕ ਹੈ ਠੀਕ ਹੈ ਠੀਕ ਹੈ।
ਇਹਦੇ ਨੂਨ ਕਿੰਨਾ ਕੁ ਪੈਂਦਾ?
ਨੂੰ 2 ਚਮਚੇ ਵੀਰੇ।
ਪਾਣੀ ਖਾਰਾ ਕਰਨ ਨੂੰ।
ਹਾਂ ਹਾਂ, ਖਾਰਾ ਕੰਮ ਵੀਰੇ, ਹਾਂ
ਅੱਛਾ, ਤੇ ਨੂਣ ਮੰਨ ਕੇ ਚੱਲ ਵੀ ਖਾਰੇ ਪਾਣੀ 'ਚ ਰਹਿੰਦੀ ਹੈ।
ਰਹਿੰਦੀ ਵੀਰੇ। ਹਾਂ, ਬਾਕੀ ਇੱਕ ਇਹਦੀ ਦਵਾਈ ਆ ਗਈ ਮੈਡੀਸਨ, ਉਹ ਪੈਂਦੀ ਆ ਘੱਟੋ ਘੱਟ 15-20 ਤੁਮਕੇ।
ਠੀਕ ਹੈ। ਅੱਛਾ
ਤੇ ਇੱਕ ਇਹਦੀ ਖੁਰਾਕ ਆ ਗਈ, ਆਪਣਾ ਇੱਥੇ ਪਈ ਹੋਣੀ ਆ, ਇੱਧਰ ਪਈ, ਮੈਂ ਦਿਖਾਉਣਾ ਤੁਹਾਨੂੰ।
ਠੀਕ ਹੈ, ਇੱਧਰ ਪਈ ਹੈ।
ਖੁਰਾਕ ਆ ਭਰਾ।
ਅੱਛਾ,
ਹਾਂ, ਇਹ ਖੁਰਾਕ ਖਾਂਦੀ ਹੈ ਇਹ ਬਸ ਥੋੜੀ, ਇਹ ਫੀਡ ਹੈ ਵੀਰੇ, ਬਸ 2-3 ਚੁਟਕੀ, 2 ਚੁਟਕੀ ਮੰਨ ਲਓ ਦਿਨ ਭਰ ਦੀਆਂ।
ਇਹ ਫੀਡ ਹੈ ਇਹਦੀ। ਠੀਕ ਹੈ।
ਹਾਂ,
ਤੇ ਇਕੱਲੀ ਐਸੇ ਫੀਡ ਤੇ ਆਪਾਂ ਇਹਨੂੰ ਰੱਖ ਸਕਦੇ ਹਾਂ।
ਐਸੀ ਫੀਡ ਰੱਖਦੀ। ਹਾਂ
ਠੀਕ ਹੈ। ਤੇ ਅੱਛਾ ਬਈ ਲੱਕੀ, ਇਹ ਫੀਡ ਪੈਂਦੀ ਹੈ, ਹੋਰ ਕੁਝ ਨਹੀਂ ਪਾ ਸਕਦੇ ਆਪਾਂ ਇਹਨੂੰ?
ਜੀ ਵੀਰੇ, ਇਹਨੂੰ ਫੀਡ ਪਾਉਣੇ ਆ ਜੋ ਨਾ, ਹੋਰ ਕੁਛ ਨਹੀਂ ਵੀਰੇ ਪਾ ਸਕਦੇ ਆਪਾਂ।
ਠੀਕ ਹੈ।
ਇਹ ਕੱਲੀ ਕਿਉਂ ਰੱਖੀ ਹੋਈ ਹੈ?
ਇਹ ਵੀਰੇ ਆਪਦੀ ਮਸਤੀ ਰਹਿੰਦੀ ਰਹਿੰਦੀ ਇਕੱਲੀ ਹੈ, ਹੋਰ ਜਾਨਵਰ ਹੋਰ ਮੱਛੀ ਨਾਲ ਨਹੀਂ ਰਹਿੰਦੀ ਇਹ।
ਅੱਛਾ।
ਅੱਛਾ, ਜੇ ਆਪਾਂ ਵਿੱਚ ਹੋਰ ਛੱਡ ਦਈਏ ਮੱਛੀ?
ਇਹਨੂੰ ਮਾਰ ਦੂ ਵੀਰੇ।
ਮਾਰ ਦੂ?
ਹਾਂ।
ਠੀਕ ਆ।
ਇਹ ਜਿਹੜੀ ਮੰਨ ਕੇ ਚੱਲ ਇਹ ਮੇਲ ਹੋਊ ਮੇਰੇ ਹਿਸਾਬ ਨਾਲ।
ਇਹ ਮੇਲ ਹੈ ਵੀਰੇ, ਮੇਲ ਹੈ ਇਹਨੂੰ।
ਠੀਕ ਹੈ।
ਹਾਂ।
ਜੇ ਚ ਫੀਮੇਲ ਛੱਡੀ ਆਪਾਂ ਐਡੀ ਹੋਈ?
ਉਹ ਉਹਦੇ ਨਾਲ ਨਹੀਂ ਰਹਿਣਾ ਵੀਰੇ ਨੇ,
ਹਾਂ।
ਅੱਛਾ।
ਉਹਦੇ ਨਾਲ ਨਹੀਂ ਰਹਿਣਾ, ਇਕੱਲੀ ਰਹਿੰਦਾ, ਇਕੱਲੀ ਮਸਤ ਹੈ ਇਹ।
ਠੀਕ ਹੈ।
ਹਾਂ।
ਤੇ ਇਹਦੀ ਕੋਈ ਬਰੀਡ ਦਾ ਵੀ ਬਾਈ ਪਤਾ ਹੋਊਗਾ?
ਹਾਂ ਵੀਰੇ, ਇਹਨੂੰ ਪੈਰਟ ਕਹਿੰਦੇ ਆ।
ਅੱਛਾ।
ਅੱਛਾ, ਪੈਰਟ ਫਲਾਵਰ ਹਾਰਨ ਕਹਿੰਦੇ ਆ ਇਹਨੂੰ।
ਠੀਕ ਹੈ।
ਹਾਂ,
ਕਿੱਥੋਂ ਦੀ ਹੈ ਬਾਈ ਇਹ ਬਰੀਡ?
ਹੈਲੋ।
ਇਹ ਵੀਰੇ ਸਾਰਾ ਤੁਹਾਨੂੰ ਪਤਾ ਇੰਪੋਰਟ ਹੁੰਦੀਆਂ ਆਪਣੇ, ਤੁਹਾਨੂੰ ਪਤਾ ਜਿਹੜੀਆਂ ਬਾਹਰੋਂ ਆਉਂਦੀਆਂ, ਜਿੰਨੀਆਂ
ਹੂੰ। ਹਾਂ।
ਸਹੀ
ਫਲਾਵਰ ਹਾਰਨ ਹੋ ਗਈਆਂ।
ਲੱਕੀ ਕੋਲ ਆ।
ਸਹੀ ਹੈ, ਸਹੀ ਹੈ, ਸਹੀ ਹੈ, ਸਹੀ ਹੈ।
ਹਾਂ। ਲੋ।
ਹੂੰ।
ਮਸਤੀ ਬਹੁਤ ਕਰਦੀ ਹੈ ਬਾਈ ਇਹ।
ਮਸਤੀ ਬਹੁਤ ਕਰਦੇ ਵੀਰੇ, ਮਸਤੀ ਜਦੋਂ ਆਪਦੀ ਮਸਤੀ 'ਚ ਫਿਰਦਾ ਫਿਰ ਤਾਂ ਰੁਕਦੀ ਨਹੀਂ
ਹੂੰ। ਹੂੰ।
ਠੀਕ ਹੈ।
ਇਹ। ਹਾਂ।
ਤੇ ਬਈ ਇਹਦੀ ਕੋਈ ਜਾਣਕਾਰੀ ਹੋਵੇ ਆਪਾਂ ਨੂੰ ਵੀ ਇਹਦੀ ਉਮਰ ਕਿੰਨੀ ਕੁ ਹੁੰਦੀ ਹੈ ਮੱਛੀਆਂ ਦੇ ਵਿੱਚ?
ਹੂੰ।
ਉਮਰ ਬਾਰੇ ਤਾਂ ਨਹੀਂ ਮੈਂ ਕਹਿ ਦਈਏ ਵੀ, ਕਿਉਂ ਅੱਡੋ ਅੱਡ ਇਹਨਾਂ ਦੀ ਉਮਰ ਮੱਛੀ ਦਾ ਤਾਂ
ਅੱਛਾ।
ਸਵਾਰੀ ਪੈ ਜਾਂਦੀ,
ਐਂ।
ਆਪਾਂ ਨੂੰ ਕਿੰਨਾ ਕੁ ਚਿਰ ਹੋ ਗਿਆ ਆਪਣੇ ਕੋਲੇ?
ਕੱਚਾ ਪੱਟੋ।
ਮੇਰੇ ਕੋਲ ਇਹਨੂੰ ਹੋ ਗਿਆ ਘੱਟੋ ਘੱਟ ਸਾਲ ਵਾਂਗੂ ਵੀਰੇ।
ਪੱਕਾ ਕਰਨ ਦੀ ਲੋੜ ਹੀ ਨਹੀਂ, ਕੱਚਾ ਛੱਪੜ ਪੱਟ ਦੋ ਜਿਵੇਂ ਆਪਣਾ ਪਿੰਡਾਂ 'ਚ ਹੁੰਦਾ, ਉਹ ਪੱਟ ਲਓ।
ਠੀਕ ਹੈ। ਬਹੁਤ ਵਧੀਆ ਸਿਸਟਮ ਹੈ ਬਾਈ ਯਾਰ, ਬਹੁਤ ਵਧੀਆ ਹਨਾ। ਕਿਉਂਕਿ ਜੇ ਰੱਖਣੇ ਤੇ ਬਾਈ ਹੋਰ ਇਹਦਾ ਪਾਣੀ ਵਗੈਰਾ ਆਪਾਂ ਕਦੋਂ ਕੁ ਬਦਲਦੇ ਹੁੰਦੇ ਹੈਗੇ?
ਜੇ ਉਹਦੇ ਵਿੱਚ ਸੁਣ, ਨਹੀਂ ਮੇਰੀ
ਇਹਦਾ ਵੀਰੇ ਮਹੀਨੇ ਬਾਅਦ ਚੇਂਜ ਕਰ ਦਿੰਦੇ ਵੀਰੇ।
ਮਹੀਨੇ ਬਾਅਦ ਪਾਣੀ ਚੇਂਜ ਕਰ ਦਿੰਦੇ ਇਹਦਾ।
ਗੱਲ ਸੁਣ ਲੈ ਇੱਕ ਧਿਆਨ ਨਾਲ।
ਹਾਂ।
ਜੇ ਆਪਾਂ ਛੱਪੜ ਦੇ ਵਿੱਚ ਮੱਝਾਂ ਛੱਡਦੇ ਆ, ਜਿਹੜੀ ਉਹਦੇ ਚੋਂ ਪਾਣੀ ਪੀਂਦੀਆਂ ਨੇ, ਉਹਨਾਂ ਦੇ ਤੱਤਾਂ ਦੀ ਘਾਟ ਨਹੀਂ ਆਉਂਦੀ।
ਠੀਕ ਹੈ। ਤੇ ਆਹ ਦੇਖ ਸਕਦੇ ਹੋ ਬਾਈ ਯਾਰ ਹਨਾ ਵੀ ਬਾਹਲੀ ਜ਼ਿਆਦਾ ਮੈਨੂੰ ਵਧੀਆ ਚੀਜ਼ ਲੱਗੀ। ਆਪਾਂ ਖੇਡਦੇ ਹਾਂ ਥੋੜ੍ਹਾ ਜਿਹਾ ਇਹਦੇ ਨਾਲ।
ਉਹਦੇ ਵਿੱਚ ਹੀ ਆਪਾਂ ਚੂਨਾ ਸੁੱਟ ਦੇਣਾ, ਜੋ ਕੁਛ ਮਰਜ਼ੀ ਸੁੱਟਣਾ, ਨਾਲੇ ਉਹਦੇ ਵਾਲੇ ਪਾਣੀ ਖੇਤ 'ਚ ਚਾਹੀਦੇ ਜਾਣਾ ਸਾਫ।
ਆਹ ਦੇਖੋ, ਇਹ ਵੱਢਦੀ ਆ ਦੰਦੀ ਜਦੋਂ ਆਪਾਂ ਆਪਦੇ ਨੇ ਨਾ ਵੀ ਦੰਦੀ ਵੱਢਦੀ ਵੀ ਮੈਂ ਖਾਂਦੀ ਆ ਕੁਛ ਵੀ ਆ ਗਿਆ।
ਵਾਹਣ ਯਾਰ
ਦੇਖੋ ਕਿੱਡਾ ਮੂੰਹ ਰੱਟਦੀ ਹੈ। ਤੇ ਚੀਜ਼ ਬਹੁਤ ਵਧੀਆ। ਬਾਈ ਕਹਿੰਦਾ ਵੀ ਪਾਣੀ ਵਗੈਰਾ ਇਹਦਾ ਬਦਲ ਦਿੰਦੇ ਆ ਨਾ, ਇੱਧਰੋਂ ਆਕਸੀਜਨ ਇਹਨੂੰ ਮਿਲਦੀ ਰਹਿੰਦੀ ਹੈ।
ਨਾ, ਨਹੀਂ ਮੇਰੀ ਗੱਲ ਸੁਣ, ਵਾਹਣ ਕਿੰਨਾ ਕੁ ਲੱਗਣਾ? ਦੋ ਤਿੰਨ ਬਸ ਮੈਂ ਜੋ ਛੱਪੜ ਪੱਟਿਆ ਜਾਣਾ ਤੇਰਾ।
ਆਹ ਦੇਖੋ। ਬਾਕੀ ਕਮੈਂਟ ਕਰਕੇ ਦੱਸਿਓ ਬਾਈ ਕਿਵੇਂ ਲੱਗਿਆ।
ਡੂੰਘਾ ਪੱਟੋ ਨਾ, ਜੋ ਹਿਸਾਬ ਨਾਲ ਹੋਵੇ।
ਬਹੁਤ ਵਧੀਆ ਪਿਆਰੀ ਚੀਜ਼ ਲੱਗੀ। ਸ਼ੇਅਰ ਕਰਿਓ ਵੀਡੀਓ ਨੂੰ।
ਹਾਂ।
ਧੰਨਵਾਦ ਸਾਰੇ ਭਰਾਵਾਂ।